ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਕੀ ਪਿਆਰੀ ਸਾਧ ਸੰਗਤ ਜੀ, ਆਪਣੇ ਮਨ ਵਿੱਚ ਕਈ ਵਾਰ ਵਿਚਾਰ ਆਉਂਦੀ ਹੈ ਕਿ ਜਿਨ੍ਹਾਂ ਨੇ ਗੁਰੂ ਕੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ ਹਨ, ਸਿੰਘ ਸ਼ਹੀਦ, ਜਿਨ੍ਹਾਂ ਨੂੰ ਆਪਾਂ ਬੜੇ ਹੀ ਸਤਿਕਾਰ ਦੇ ਨਾਲ ਯਾਦ ਕਰਦੇ ਹਾਂ, ਅੰਮ੍ਰਿਤ ਵੇਲੇ ਉੱਠ ਕੇ ਨਮਸਕਾਰਾਂ ਕਰਦੇ ਹਾਂ, ਉਹਨਾਂ ਦੀ ਘਰ ਵਿੱਚ ਜੋਤ ਲਗਾਉਂਦੇ ਹਾਂ ਅਤੇ ਉਹਨਾਂ ਦੇ ਨਾਂ ਨੂੰ ਬਹੁਤ ਬਹੁਤ ਵਾਰ ਆਪਾਂ ਧਿਆਉਂਦੇ ਹਾਂ ਦਿਨ ਦੇ ਵਿੱਚ। ਸੋ ਇਹ ਜਿਹੜੇ ਗੁਰੂ ਕੇ ਸਿੱਖ ਹੋਏ ਨੇ, ਸਿੰਘ ਹੋਏ ਨੇ, ਸਿੰਘ ਸ਼ਹੀਦ, ਆਖਰ ਇਹਨਾਂ ਦੇ ਵਿੱਚ ਕਿਹੋ ਜਿਹਾ ਉਤਸ਼ਾਹ, ਚਾਅ ਅਤੇ ਕਿਹੋ ਜਿਹਾ ਇਹਨਾਂ ਦਾ ਜੀਵਨ ਹੋਏਗਾ, ਜਿਹੜਾ ਕਿ ਗੁਰੂ ਦੇ ਦਰ ਦੇ ਉੱਤੇ ਇਹਨਾਂ ਨੂੰ ਇੰਨੀ ਵੱਡੀ ਵਡਿਆਈ ਮਿਲੀ। ਇਹਨਾਂ ਨੇ ਗੁਰੂ ਕੇ ਮਨ ਨੂੰ ਕਿਵੇਂ ਜਿੱਤਿਆ ਹੋਵੇਗਾ? ਕਿਉਂਕਿ ਗੁਰੂ ਦੀ ਖੁਸ਼ੀ ਪ੍ਰਾਪਤ ਕਰਨੀ ਕੋਈ ਮਾਮੂਲੀ ਗੱਲ ਨਹੀਂ। ਹਰ ਇੱਕ ਦੇ ਮਨ ਵਿੱਚ ਹੁੰਦਾ ਕਿ ਗੁਰੂ ਦੀਆਂ ਖੁਸ਼ੀਆਂ ਇਹਨਾਂ ਨੂੰ ਕਿਵੇਂ ਪ੍ਰਾਪਤ ਹੋਈਆਂ, ਏਡੀਆਂ ਏਡੀਆਂ ਸ਼ਹੀਦੀਆਂ ਇਹਨਾਂ ਨੇ ਪ੍ਰਾਪਤ ਕੀਤੀਆਂ, ਆਖਿਰ ਇਹਨਾਂ ਦਾ ਜੀਵਨ ਔਰ ਭਜਨ ਬੰਦਗੀ ਕਿਹੋ ਜਿਹੀ ਹੋਵੇਗੀ। ਸੰਗਤ ਜੀ, ਤੁਸੀਂ ਵੀ ਜਾਣ ਲਓ ਕਿ ਬਾਬਾ ਦੀਪ ਸਿੰਘ ਜੀ ਕਿੱਡੇ ਮਹਾਨ ਸਾਡੇ ਸਿੰਘ ਸ਼ਹੀਦ ਹਨ। ਗੁਰੂ ਅਤੇ ਉਹਨਾਂ ਵਿੱਚ ਕੋਈ ਭੇਦ ਨਹੀਂ, ਗੁਰੂ ਵਿੱਚ ਅਭੇਦ ਹਨ। ਸੋ ਉਹਨਾਂ ਦੇ ਜੀਵਨ ਦੇ ਵਿੱਚੋਂ ਆਪਾਂ ਸਮਝਦੇ ਹਾਂ, ਜਾਣੀ ਆਪਾਂ ਅੱਜ ਜਾਣ ਲਈਏ ਕਿ ਬਾਬਾ ਦੀਪ ਸਿੰਘ ਜੀ ਦਾ ਜਿਹੜਾ ਥੋੜ੍ਹਾ ਜਿਹਾ ਜੀਵਨ ਆਪਾਂ ਉਹਨਾਂ 'ਤੇ ਝਾਤ ਪਾਈਏ ਕਿਹੋ ਜਿਹਾ ਹੈ। ਬਾਬਾ ਦੀਪ ਸਿੰਘ ਦੀ ਜਿਹੜੀ ਬੰਦਗੀ ਸੀ ਸੰਗਤ ਜੀ, ਇਤਿਹਾਸ ਵਿੱਚੋਂ ਮਿਲਦਾ ਹੈ ਕਿ ਬਾਬਾ ਦੀਪ ਸਿੰਘ ਜੀ ਹੋਰ ਸੇਵਾ ਦੇ ਨਾਲ ਨਾਲ ਜਿਹੜੇ ਭਜਨ ਕਰਦੇ ਸਨ, ਸ਼ਸਤਰ ਵਿੱਦਿਆ ਵੀ ਸਿਖਾਉਂਦੇ ਸਨ। ਬਾਬਾ ਦੀਪ ਸਿੰਘ ਜੀ ਦਾ ਜਿਹੜਾ ਨਿਤਨੇਮ ਸੀ ਪੰਜਾਂ ਬਾਣੀਆਂ ਤੋਂ ਬਿਨਾਂ, ਉਸ ਤੋਂ ਅੱਗੇ ਸੰਗਤ ਜੀ 110 ਪਾਠ ਬਾਬਾ ਦੀਪ ਸਿੰਘ ਜੀ ਰੋਜ਼ ਦੀ ਰੋਜ਼ ਜਪਜੀ ਸਾਹਿਬ ਕਰਦੇ ਸਨ। ਅਤੇ ਕਈ ਵਾਰੀ ਇਸ ਤਰ੍ਹਾਂ ਵੀ ਆਇਆ ਹੈ ਪੜ੍ਹਨ ਦੇ ਵਿੱਚ, ਸੁਣਨ ਦੇ ਵਿੱਚ ਕਿ ਬਾਬਾ ਦੀਪ ਸਿੰਘ ਜੀ 31 ਪਾਠ ਜਾਪ ਸਾਹਿਬ ਦੇ ਦਸਮ ਬਾਣੀ ਦੇ ਵੀ ਕਰਦੇ ਸਨ। ਹੋਰ ਬਹੁਤ ਸ਼ਬਦ ਸੁਰਤ ਦੇ ਅਭਿਆਸ ਕਰਦੇ, 110 ਪਾਠ ਔਰ 31 ਪਾਠ ਜਾਪ ਸਾਹਿਬ ਦੇ ਕਰਦੇ ਸਨ। ਇੰਨੀ ਬੰਦਗੀ ਹੋਣ ਦੇ ਕਾਰਨ ਤਾਂ ਹੀ ਬਾਬਾ ਦੀਪ ਸਿੰਘ ਜੀ ਨੂੰ ਐਡਾ ਵੱਡਾ ਮਰਤਬਾ ਸੰਗਤ ਜੀ ਉਹ ਪ੍ਰਾਪਤ ਹੋਇਆ। ਗੁਰੂ ਦੀਆਂ ਖੁਸ਼ੀਆਂ ਬੰਦਗੀ ਤੋਂ ਬਿਨਾਂ ਨਹੀਂ ਮਿਲਦੀਆਂ। ਇਸ ਕਰਕੇ ਬਾਬਾ ਦੀਪ ਸਿੰਘ ਜੀ ਸਦਾ ਹੀ ਸਿੱਖ ਕੌਮ ਦੇ ਵਿੱਚ ਪੂਜੇ ਜਾਂਦੇ ਹਨ ਅਤੇ ਬੜੇ ਸਤਿਕਾਰ ਦੇ ਨਾਲ ਸੰਗਤ ਜੀ ਉਹ ਆਪਣੇ ਸਿੱਖ ਪੰਥ ਦੇ ਵਿੱਚ ਸਦਾ ਹੀ ਸਤਿਕਾਰਯੋਗ ਰਹਿਣਗੇ। ਸਾਰੀਆਂ ਸੰਗਤਾਂ ਉਹਨਾਂ ਨੂੰ ਯਾਦ ਕਰਦੀਆਂ ਹਨ। ਜਿਹੜਾ ਵੀ ਬਾਬਾ ਦੀਪ ਸਿੰਘ ਜੀ ਦਾ ਧਿਆਨ ਧਰ ਕੇ ਉਹਨਾਂ ਦੇ ਨਾਮ ਦਾ ਪਾਠ ਕਰਦਾ ਹੈ, ਬਾਬਾ ਦੀਪ ਸਿੰਘ ਜੀ ਉਹਨਾਂ 'ਤੇ ਬੜੀਆਂ ਹੀ ਕਿਰਪਾ ਕਰਦੇ ਹਨ। ਇਸ ਤਰ੍ਹਾਂ ਬਾਬਾ ਦੀਪ ਸਿੰਘ ਜੀ ਬਾਰੇ, ਹੋਰ ਸ਼ਹੀਦਾਂ ਬਾਰੇ ਜਾਣਕਾਰੀ ਆਪਾਂ ਦਿੰਦੇ ਰਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।